ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ ਹੁਣ ਲੰਬੇ ਸਮੇਂ ਤੋਂ ਚੱਲ ਰਹੀ ਸ਼ਰਾਬ ਦੀ ਫੈਕਟਰੀ ਬੰਦ ਹੋਵੇਗੀ। ਜੀ ਹਾਂ, ਸ਼ਰਾਬ ਦੀ ਫੈਕਟਰੀ ਨੂੰ ਬੰਦ ਕਰਵਾਉਣ ਦੇ ਲਈ ਚੱਲ ਰਹੇ ਸਾਂਝੇ ਮੋਰਚੇ ਨੇ ਅੱਜ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਦੱਸਦੇ ਕਿ ਸ਼ਰਾਬ ਫੈਕਟਰੀ ਹੁਣ ਪੱਕੇ ਤੌਰ ਤੇ ਬੰਦ ਕੀਤੀ ਜਾਏਗੀ। ਦੱਸਦੇ ਕਿ ਪੰਜਾਬ ਸਰਕਾਰ ਨੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ NGT ਦੇ ਸਾਹਮਣੇ ਕਬੂਲ ਕੀਤਾ ਹੈ ਕਿ ਜੀਰਾ ਸਥਿਤ ਮਾਲਬੋਰਸ ਇੰਟਰਨੈਸ਼ਨਲ ਪ੍ਰਾਈਵੇਟ ਲਿਮਟਿਡ ਇੱਕ ਡਿਸਟਿਲਰੀ ਅਤੇ ਈਥਾਨੋਲ ਪ੍ਰੋਜੈਕਟ ਪ੍ਰਦੂਸ਼ਣ ਦਾ ਕਾਰਨ ਬਣਦਾ ਹੈ ਅਤੇ ਇਸ ਨੂੰ ਸਥਾਈ ਤੌਰ ਤੇ ਬੰਦ ਕੀਤਾ ਜਾਣਾ ਚਾਹੀਦਾ। 2 ਨਵੰਬਰ 2025 ਨੂੰ ਵਿਗਿਆਨ, ਤਕਨਾਲੋਜੀ ਤੇ ਵਾਤਾਵਰਣ ਵਿਭਾਗ ਦੇ ਵਿਸ਼ੇਸ਼ ਸਕੱਤਰ ਮਨੀਸ਼ ਕੁਮਾਰ ਵੱਲੋਂ ਪੇਸ਼ ਕੀਤੇ ਗਏ ਆਪਣੇ ਹਲਫਨਾਮੇ ਵਿੱਚ ਰਾਜ ਦੇ ਵਾਤਾਵਰਣ ਨਿਯਮਾਂ ਦੀ ਉਲੰਘਣਾ ਦੇ ਦਸਤਾਵੇਜ਼ੀ ਇਤਿਹਾਸ ਦਾ ਵਰਣਨ ਕੀਤਾ ਗਿਆ ਸੀ। ਦੱਸਦੇ ਕਿ ਹੁਣ ਵੱਡਾ ਫੈਸਲਾ ਜੋ ਕਿ ਲੈ ਲਿੱਤਾ ਗਿਆ ਹੈ, ਇੱਕ ਲੰਬਾ ਸੰਘਰਸ਼, ਲੰਬਾ ਮੋਰਚਾ ਚੱਲਿਆ ਹੈ, ਜਨਤਕ ਕਾਰਵਾਈ ਹੋਈ ਹੈ ਅਤੇ ਹੁਣ ਇਹ ਸ਼ਰਾਬ ਦੀ ਫੈਕਟਰੀ ਬੰਦ ਹੋਏਗੀ। ਲੋਕਾਂ ਦੇ ਵਿੱਚ ਕੀ ਖੁਸ਼ੀ ਹੈ, ਤੁਸੀਂ ਖੁਦ ਸੁਣ ਲਵੋ।
NGT Delhi ਦੇ ਵਿੱਚ ਜੋ ਪੰਜਾਬ ਸਰਕਾਰ ਨੇ ਪੱਖ ਰੱਖਿਆ ਆ ਵੀ ਸ਼ਰਾਬ ਫੈਕਟਰੀ ਬੰਦ ਕਰਨ ਦਾ, ਐਥਨੋਲ ਬੰਦ ਕਰਨ ਦਾ, ਦੇਰ ਆਏ ਦਰੁਸਤ ਆਏ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਠੀਕ ਆ, ਹਜੇ ਤੱਕਰ ਜਿੰਨਾ ਚਿਰ ਸਰਕਾਰ ਪੂਰਨ ਤੌਰ ਤੇ ਫੈਕਟਰੀ ਬੰਦ ਨਹੀਂ ਕਰਦੀ, ਅਸੀਂ ਇੱਥੇ ਡਟੇ ਸੀ, ਡਟੇ ਹਾਂ ਤੇ ਡਟੇ ਰਵਾਂਗੇ।
ਇਸ ਵਕਤ ਅਸੀਂ ਖੜੇ ਹਾਂ ਜੀ ਜੀਰਾ ਸ਼ਰਾਬ ਫੈਕਟਰੀ ਦੇ ਅੱਗੇ, ਜਿਹੜਾ ਕਿ ਸਾਂਝਾ ਮੋਰਚਾ ਚੱਲਦੇ ਨੂੰ ਪਿਛਲੇ 3.5 ਸਾਲ ਹੋ ਗਏ ਆ। ਤੇ ਪਿੱਛੇ 3 ਤਰੀਕ ਨੂੰ ਅਸੀਂ ਮਾਨਯੋਗ NGT ਦੇ ਵਿੱਚ ਗਏ ਸੀ ਤੇ NGT ਦੇ ਵਿੱਚ ਮਾਨਯੋਗ ਜੱਜ ਸਾਹਿਬ ਨੇ ਪੰਜਾਬ ਸਰਕਾਰ ਨੂੰ ਕਿਹਾ ਸੀ ਵੀ ਤੁਸੀਂ ਆਪਣਾ ਸਟੈਂਡ ਕਲੀਅਰ ਕਰੋ, ਆਪਣਾ ਪੱਖ ਰੱਖੋ ਵੀ ਤੁਸੀਂ ਕੀ ਚਾਹੁੰਦੇ ਹੋ, ਸ਼ਰਾਬ ਫੈਕਟਰੀ ਬੰਦ ਹੋਣੀ ਚਾਹੀਦੀ ਹੈ ਕਿ ਨਹੀਂ। ਪਰ ਅੱਜ ਦੇਰ ਆਏ ਦਰੁਸਤ ਆਏ, ਮਾਨਯੋਗ ਪੰਜਾਬ ਸਰਕਾਰ ਨੇ ਆਪਣਾ ਪੱਖ ਰੱਖਦੇ ਹੋਏ ਇਸ ਫੈਕਟਰੀ ਨੂੰ ਬੰਦ ਕਰਨ ਦਾ ਹਲਫੀਆ ਬਿਆਨ ਦਿੱਤਾ। ਚੰਗੀ ਗੱਲ ਆ, ਪਰ ਇਹ ਜਿਹੜਾ ਹਲਫੀਆ ਬਿਆਨ ਆ, ਇਹ ਜਿਹੜਾ ਸਟੈਂਡ ਆ ਸਰਕਾਰ ਦਾ, ਇਹ ਪਹਿਲਾਂ ਹੋਣਾ ਚਾਹੀਦਾ ਸੀ। ਅੱਜ ਸਰਕਾਰ ਨੇ ਜਿਹੜਾ ਆਪਣਾ ਹਲਫੀਆ ਬਿਆਨ ਦਾਇਰ ਕਰਾਇਆ, ਅਸੀਂ ਸਰਕਾਰ ਦਾ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ ਤੇ ਅੱਗੇ ਉਮੀਦ ਕਰਦੇ ਹਾਂ ਕਿ ਇਸੇ ਹੀ ਤਰ੍ਹਾਂ ਸਰਕਾਰ ਸਟੈਂਡ ਲਊਗੀ। ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਜਿਨ੍ਹਾਂ ਕਰਕੇ ਮੋਰਚਾ ਅੱਜ ਤੱਕ ਚੱਲ ਰਿਹਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ ਦੇ ਪਾਵਨ ਸਥਾਨਾਂ ਤੋਂ ਚੱਲਿਆ ਹੋਇਆ ਮੋਰਚਾ। ਅਸੀਂ ਸਾਰੇ ਪੰਜਾਬ ਦੇ ਵਾਤਾਵਰਨ ਪ੍ਰੇਮੀਆਂ ਦਾ ਧੰਨਵਾਦ ਕਰਦੇ ਹਾਂ। ਤੇ ਜਿਹੜੀ ਹਾਲੇ ਫੈਕਟਰੀ ਬੰਦ ਕਰਨ ਦੇ ਆਰਡਰ ਨਹੀਂ ਆਏਗੇ, ਤਰੀਕ ਹਾਲੇ ਜਾਰੀ ਆ, NGT ਦੇ ਵਿੱਚ ਤਰੀਕਾਂ ਪੈ ਰਹੀਆਂ। ਅਗਲੀ ਜਿਹੜੀ ਤਰੀਕ ਉਹ 24 ਤਰੀਕ ਆ। ਜੋ ਵੀ ਫੈਸਲਾ ਆਊਗਾ ਮਾਨਯੋਗ NGT ਦਾ, ਅਸੀਂ ਸਾਰੇ ਪੰਜਾਬ ਨਾਲ ਤੁਹਾਡੇ ਮਾਧਿਅਮ ਰਾਹੀਂ ਸਾਂਝਾ ਕਰਾਂਗੇ। ਧੰਨਵਾਦ।